ਆਜਾ ਆਜਾ ਮਣੀ, ਛੇਤੀ ਆਜਾ।
ਉਹ ਕੀ ਗੱਲ ਕੀ ਆ ਭਰਾ? ਮੈਨੂੰ ਨਵੇਂ ਕੱਪੜੇ ਪਾਤੇ ਆ, ਕੋਈ ਲੈਣ ਆਇਆ ਮੇਰਾ ਘਰ ਦਾ? ਗੱਲ ਕੀ ਆ, ਦੱਸ ਤੇ ਸਹੀ ਮੈਨੂੰ।
ਮਣੀ, ਮੈਂ ਤੈਨੂੰ ਤਾਂ ਪਾਏ ਆ, ਤੂੰ ਅੱਜ ਚੱਲਣਾ ਆਪਣੇ ਘਰ।
ਸੱਚੀ ਗੱਲ ਆ?
ਹਾਂ, ਤੂੰ ਚੱਲਣਾ ਆਪਣੇ ਘਰ, ਮੈਂ ਤਾਂ ਤੈਨੂੰ ਕੱਪੜੇ ਪਵਾ ਕੇ ਰੈਡੀ ਸ਼ੈਡੀ ਕੀਤਾ।
ਭਰਾ, ਮੇਰੇ ਨਾਲ ਕੋਈ ਖੇਡ ਤੇ ਨਹੀਂ ਖੇਡਣ ਦੇ ਤੁਸੀਂ ਕੋਈ? ਸੱਚੀ ਗੱਲ, ਮੇਰੇ ਘਰੋਂ ਕੋਈ ਲੈਣ ਵਾਸਤੇ ਆਉਂਦੇ ਆ ਵਾ? ਤੁਸੀਂ ਤੇ ਮੈਨੂੰ ਟੀਕੇ ਲਾਉਂਦੇ ਸੀ, ਕੀ ਗੱਲ ਹੋ ਗਈ ਤੁਹਾਨੂੰ ਇੱਕਦਮ?
ਮਣੀ, ਮੇਰੀ ਗੱਲ ਸੁਣ, ਖੇਡ ਮੈਂ ਨਹੀਂ ਖੇਡਣ ਦਿਆ, ਖੇਡ ਖੇਡਣ ਦਿਆ ਕੋਈ ਹੋਰ।
ਹੋਰ ਕੌਣ ਖੇਡ ਖੇਡਣ ਦੇ ਮੇਰੇ ਨਾਲ?
ਖੇਡ ਖੇਡਣ ਦੇ ਆ ਮੈਡਮ ਤੇਰੇ ਨਾਲ। ਆ ਜਿਹੜੇ ਟੀਕੇ ਆ ਨਾ, ਇਹਦੇ ਨਾਲ ਤੂੰ ਠੀਕ ਨਹੀਂ ਹੋਣ ਦਿਆ, ਇਹਦੇ ਨਾਲ ਤੂੰ ਹੋਰ ਬਿਮਾਰ ਹੋਣ ਦਿਆ, ਮੈਂਟਲੀ ਅਪਸੈਟ ਹੋਣ ਦਿਆ।
ਮੈਡਮ? ਹਾਂ। ਸੱਚੀ ਗੱਲ ਆ?
ਇਹ ਗੱਲ ਦਾ ਮੈਨੂੰ ਪਤਾ ਆ ਤੇ ਮੈਂ ਤੈਨੂੰ ਬੜੀ ਵਾਰ ਦੱਸਣਾ ਚਾਹਿਆ ਹੈ।
ਭਰਾ, ਮੈਡਮ ਦੀ ਕਿਹੜੀ ਮੇਰੇ ਨਾਲ ਦੁਸ਼ਮਣੀ ਆ ਕੋਈ? ਮੈਡਮ ਨੇ ਕੀ ਮੇਰੇ ਤੋਂ ਲੈਣਾ ਵਾ? ਉਹ ਕਿਹੜੀ ਗੱਲੋਂ ਮੈਨੂੰ ਟੀਕੇ ਲਾਉਂਦੀ ਏਦਾਂ ਦੇ?
ਮਣੀ, ਭੋਲੀਆਂ ਗੱਲਾਂ ਨਾ ਕਰ, ਦੁਸ਼ਮਣੀ ਮੈਡਮ ਦੀ ਨਹੀਂ ਆ, ਦੁਸ਼ਮਣੀ ਕਿਸੇ ਹੋਰ ਦੀ ਆ।
ਹਾਂ। ਹੋਰ ਕੌਣ ਆ ਦੁਸ਼ਮਣ ਭਰਾ?
ਉਹ ਮੈਡਮ ਦੇ ਥਰੂ ਤੇਰੇ ਨਾਲ ਕੱਢਣ ਦਿਆ ਆ।
ਸੱਚੀ ਗੱਲ?
ਮੈਡਮ ਨੂੰ ਰਿਸ਼ਵਤ ਦੇਣ ਦੇ ਆ।
ਹੈ ਕੌਣ? ਮੈਂ ਤੈਨੂੰ ਇੰਨਾ ਪਤਾ ਹੈਗਾ ਵਾ, ਕੌਣ ਵਾ ਉਹ ਬੰਦਾ?
ਮੈਨੂੰ ਤੇ ਮਣੀ ਇੰਨਾ ਹੀ ਪਤਾ ਆ ਕਿ ਕੋਈ ਜਨਾਨੀ ਆ, ਹੈ ਵੀ ਤੇਰੇ ਟੱਬਰ ਚੋਂ ਆ।
ਸੱਚੀ ਗੱਲ?
ਹਾਂ, ਸਹੀ ਗੱਲ ਆ, ਮੇਰੇ ਤੇ ਇਹੀ ਸੁਣਨ ਚ ਆਈ ਆ। ਤੇ ਤੂੰ ਮੇਰਾ ਵੀਰ ਬਹੁਤਾ ਟਾਈਮ ਨਾ ਲਾ ਤੇ ਤੂੰ ਨਿਕਲ ਜਾ, ਉਧਰ ਗਾਰਡ ਆ, ਤੂੰ ਇਹ ਬੂਹੇ ਥਾਣੀ ਨਿਕਲ ਜਾ।
ਚੱਲ ਇਹ ਵੀ ਚੰਗਾ ਹੈ, ਕੋਈ ਗੱਲ ਨਹੀਂ ਹੈ ਜੱਗੀ, ਤੂੰ ਮੈਨੂੰ ਇੰਨਾ ਦੱਸਤਾ ਵੀ ਮੇਰਾ ਪਰਿਵਾਰ ਹੀ ਮੇਰੇ ਖਿਲਾਫ ਹੋ ਗਿਆ ਸਾਰਾ। ਉਹ
ਤੇਰਾ ਪਰਿਵਾਰ ਹੀ ਆ, ਮੈਂ ਤੇ ਸ਼ੁਰੂ ਤੋਂ ਤੇਰਾ ਮਣੀ ਭਲਾ ਹੀ ਚਾਹਿਆ ਹੈ, ਤੇ ਹੁਣ ਤੂੰ ਨਿਕਲ ਜਾ ਮੇਰਾ ਵੀਰ।
ਚੱਲ ਕੋਈ ਗੱਲ ਨਹੀਂ ਆ, ਇਹ ਤੂੰ ਬਹੁਤ ਵਧੀਆ ਕੀਤਾ ਮੇਰੇ ਨਾਲ ਜਿਹੜਾ ਤੂੰ ਮੈਨੂੰ ਭਜਾਉਣ ਵਾਲੀ ਖੇਚਲ ਕਰਨ ਡਿਆ ਵਾ। ਚੱਲ ਕੋਈ ਗੱਲ ਨਹੀਂ, ਮੈਂ ਤੈਨੂੰ ਯਾਦ ਰੱਖੂੰਗਾ ਹਮੇਸ਼ਾ, ਕੋਈ ਗੱਲ ਨਹੀਂ ਤੇਰਾ।
ਠੀਕ ਆ ਵੀਰ, ਠੀਕ ਆ। ਸ਼ੁਕਰ ਆ ਪ੍ਰਮਾਤਮਾ, ਤੂੰ ਵੀ ਮੇਰੇ ਹੱਥੋਂ ਕੋਈ ਚੰਗਾ ਕੰਮ ਕਰਾਇਆ ਏ, ਨਹੀਂ ਤੇ ਮੇਰੇ ਹੱਥੋਂ ਪਾਪ ਹੋ ਜਾਣਾ ਹੈਗਾ।
ਬਲਜੀਤ।
ਹਾਂਜੀ ਮੰਮੀ।
ਕੀ ਕਰਨ ਡਈ ਆ ਪੁੱਤ?
ਮੰਮੀ ਆ ਨਾ ਰੋਜ਼ ਹੀ ਘੱਟਾ ਪੈ ਜਾਂਦਾ ਤੇ ਰੋਜ਼ ਹੀ ਘੱਟਾ ਝਾੜਨਾ ਪੈਂਦਾ, ਪਤਾ ਨਹੀਂ ਕੀ ਬਰੀਕ ਬਰੀਕ ਘੱਟਾ ਕਿੱਥੋਂ ਆ ਗਿਆ ਈ।
ਆ ਨਾ ਕੰਡ ਵਾ ਤੂੜੀ ਦੀ, ਤਾਂ ਕਰਕੇ ਘੱਟਾ ਪੈਂਦਾ ਵਾ।
ਉਹ ਗੱਲ
ਮੈਂ ਨਾ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਜਿਨ ਦੱਸੋ।
ਰਘਬੀਰ ਕਹਿੰਦਾ ਵਾ ਵੀ ਹੁਣ ਐਰਕਾ ਖਰਚਾ ਬੜਾ ਹੋ ਗਿਆ।
ਉਹ ਤੇ ਮੰਮੀ ਹੋਇਆ ਹੀ ਆ, ਪਤਾ ਹੀ ਆ। ਮੈਂ ਤਾਂ ਤੁਹਾਨੂੰ ਆਪ ਦੱਸਣਾ ਸੀ ਵੀ ਮੰਮੀ ਖਰਚਾ ਬੜਾ ਹੋ ਗਿਆ ਵਾ, ਪਰ ਮੈਂ ਦੱਸਿਆ ਹੀ ਨਹੀਂ।
ਹਾਂ,
ਫੇਰ ਮੈਂ ਕਿਹਾ ਤੁਸੀਂ ਆਖ ਦੇਣਾ ਵਾ ਵੀ ਇਦਾਂ ਦੀਆਂ ਗੱਲਾਂ ਕਰਦੀ ਆ।
ਨਹੀਂ ਨਹੀਂ, ਕੋਈ ਗੱਲ ਨਹੀਂ, ਜਿਹੜੀ ਗੱਲ ਕਰਨ ਨੂੰ ਬਣੀ ਉਹ ਕਰਨੀ ਪੈਂਦੀ ਆ। ਪਰ ਪੁੱਤ ਹੁਣ ਖਰਚਾ ਕਰਨਾ ਪੈਣਾ ਹੁੰਦਾ ਹਿਸਾਬ ਨਾਲ। ਉਹ ਮੈਨੂੰ ਡਿਆ ਸੀ ਗੱਲ ਸੁਣਾਉਣ ਵੀ ਬਹੁਤ ਮਾਤਾ ਖਰਚਾ ਹੋ ਗਿਆ, ਗਾੜੀ ਫੇਰ ਝੋਨਾ ਝਾਨਾ ਲਾਉਣਾ ਵਾ ਤੇ ਫਿਰ ਔਖਾ ਜਿਹਾ ਹੋ ਗਿਆ ਵਾ। ਤੇ ਮੈਂ ਕਹਿਣ ਡਈ ਵੀ ਘਰ ਵੀ ਪੈਸੇ ਧੇਲੇ ਦੀ ਲੋੜ ਹੁੰਦੀ ਆ। ਜੇ ਤੂੰ ਕਵੇਂ ਤੇ ਮੈਂ ਕਮੇਟੀ ਦਾ ਪਤਾ ਕਰਕੇ ਆਵਾਂ ਵੀ ਕੀ ਘਾਟੇ ਵਾਧੇ ਤੇ ਜਾਂਦੀ, ਕੀ ਹਿਸਾਬ ਕਿਤਾਬ ਆ, ਕੀ ਨਹੀਂ।
ਤੇ ਜੇ ਮੰਮੀ ਬਹੁਤਾ ਘਾਟਾ ਪੈ ਗਿਆ ਤੇ ਫਿਰ ਚੁੱਕਣ ਦਾ ਫਾਇਦਾ ਕੀ ਹੋਊਗਾ?
ਨਹੀਂ, ਮੈਂ ਜਾ ਕੇ ਉਹਨੂੰ ਪੁੱਛ ਕੇ ਆਉਣੀ ਆ ਵੀ ਕਿੰਨੇ ਕੁ ਘਾਟੇ ਤੇ ਆ, ਕੀ ਹਿਸਾਬ ਕਿਤਾਬ ਆ।
ਹਾਂ,
ਜੇ ਤੇ ਜ਼ਿਆਦਾ ਘਾਟੇ ਤੇ ਹੋਊਗੀ ਆਪਾਂ ਨਾ ਚੁੱਕਾਂਗੇ, ਤੇ ਜੇ ਘੱਟ ਤੇ ਹੋਊਗੀ ਤੇ ਚੁੱਕ ਲਾਂਗੇ। ਨਾਲੇ ਆਪਣਾ ਉਹ ਗੱਲ ਵੀ ਟਾਈਮ ਸਰੀ ਜਾਊ ਪੈਸਾ ਤਾਂ।
ਚਲੋ ਫਿਰ ਵੇਖ ਲਓ, ਮਰਜ਼ੀ ਆ ਤੁਹਾਡੀ।
ਪੈਸਿਆਂ ਤੋਂ ਬਗੈਰ ਵੀ ਨਹੀਂ ਨਾ ਸਰਦਾ ਪੁੱਤ।
ਨਹੀਂ ਮੰਮੀ, ਸਰਨ ਨਹੀਂ ਡਿਆ, ਪੈਸੇ ਦਾ ਖਰਚਾ ਤਾਂ ਤੁਹਾਨੂੰ ਪਤਾ ਫਿਰ ਹੋ ਹੀ ਗਿਆ ਵਾ, ਕਿਤੇ ਨਾ ਕਿਤੇ ਫਿਰ ਦੇਣੇ ਹੀ ਪੈਂਦੇ ਆ।
ਹੋਰ
ਹਾਂ, ਗਾਂਹ ਗਾਂਹ ਨਾਲੇ ਖਰਚੇ ਵਧਣ ਡੇ ਆ।
ਹੁਣ ਮੁੰਡਾ ਵੀ ਉੱਥੇ ਪਿਆ ਵਾ, ਹੁਣ ਇਹ ਆ ਵੀ ਖਰਚਾ ਹੀ ਖਰਚਾ ਵਾ ਚਾਰ ਚੁਫੇਰੇ।
ਹੋਰ ਮੰਮੀ, ਉਹ ਵੀ ਤੇ ਮਹੀਨੇ ਬਾਅਦ ਰਖਾ ਹੀ ਲੈਂਦੇ ਆ ਅਗਲੇ, ਉਹਨਾਂ ਨੂੰ ਕੀ ਲੱਗੇ ਆ?
ਆਹੋ, ਉਹਨਾਂ ਨੇ ਤਾਂ ਲੈਣੇ ਹੀ ਲੈਣੇ।
ਉਹ ਤੇ ਕਹਿੰਦੇ ਹੁਣ ਸਾਡਾ ਇੱਥੇ ਖਰਚਾ ਹੋਣ ਡਿਆ ਵਾ ਤੇ ਫਿਰ ਪੈਸੇ ਤੇ ਤੁਹਾਨੂੰ ਵੀ ਦੇਣੇ ਪੈਣੇ ਮਹੀਨੇ ਬਾਅਦ।
ਚੱਲ ਮੈਂ ਤਾਂ ਨਹੀਂ ਪੈਸੇ ਲੱਗ ਲਗਾ ਕੇ ਵੀ ਠੀਕ ਹੋ ਜੇ ਤੇ ਕੋਈ ਗੱਲ ਨਹੀਂ, ਤੇ ਆਪਾਂ ਏਦਾਂ ਹੀ ਕਰਦੇ ਹਾਂ, ਹੋਰ ਤਾਂ ਕੋਈ ਮੈਨੂੰ ਹੀਲਾ ਵਸੀਲਾ ਦਿਖਦਾ ਨਹੀਂਗਾ। ਤੇ ਮੈਂ ਨਹੀਂ ਆ ਵੀ ਚੱਲ ਮੈਂ ਤੇਰੇ ਨਾਲ ਸਲਾਹ ਕਰਨਾ, ਮੁੰਡੇ ਨੇ ਤਾਂ ਮੈਨੂੰ ਕਿਹਾ ਵਾ ਤੇ ਮੈਂ ਚੱਲ ਫੇਰ ਵੀ ਉਹਦੀ ਸੁਣੀ ਗਿਣੀ ਗੱਲ, ਤੇ ਮੈਂ ਕਿਹਾ ਚੱਲ ਮੈਂ ਬਲਜੀਤ ਨਾਲ ਗੱਲ ਸਲਾਹ ਕਰ ਲੈਂਦੀ, ਫੇਰ ਨਾ ਮੈਨੂੰ ਬਲਜੀਤ ਕਵੇ ਵੀ ਮਾਤਾ ਤੂੰ ਆਪਣੀ ਮਰਜ਼ੀ ਨਾਲ ਹੀ ਚੱਲ ਗਈ।
ਚਲੋ ਮੰਮੀ ਠੀਕ ਆ, ਘਰ ਆਓ ਪਤਾ ਤੁਸੀਂ ਜੇ ਤੇ ਹੋਊਗੀ ਨਾ ਘੱਟ ਘਾਟੇ ਤੇ ਫੇਰ ਚੁੱਕਾਂਗੇ, ਤੇ ਜੇ ਬਹੁਤਾ ਘਾਟਾ ਪਊ ਫਿਰ ਫਾਇਦਾ ਨਹੀਂ ਮੰਮੀ ਕੋਈ ਵੀ ਹੈਗਾ।
ਨਹੀਂ ਚੱਲ ਫੇਰ ਆਪਾਂ ਔਖਾ ਸੌਖਾ ਟਾਈਮ ਕੱਢ ਲਾਂਗੇ, ਹੋਰ ਮਹੀਨਾ ਕੱਢ ਲਾਂਗੇ ਹਨਾ।
ਆਹੋ ਫਿਰ ਉਹ ਤੇ ਫਿਰ ਆ ਹੀ ਜਾਣੇ ਕਣਕ ਦੇ ਪੈਸੇ ਵੀ ਮਾੜੇ ਮੋਟੇ।
ਆਹੋ ਤੇ ਚੱਲ ਕੋਈ ਗੱਲ ਨਹੀਂ, ਮੈਂ ਪਤਾ ਕਰਦੀ ਆ, ਜੇ ਤੇ ਹੁਣ ਚੰਗੀ ਹਿਸਾਬ ਸਿਰ ਹੋਈ ਤੇ ਮੈਂ ਚੁੱਕ ਆਉਂਗੀ, ਤੇ ਨਹੀਂ ਤੇ ਫਿਰ ਮੈਂ ਫਿਰ ਵੇਖ ਲੂੰਗੀ, ਆ ਜਾਊਂਗੀ। ਤੇ ਤੂੰ ਏਦਾਂ ਕਰੀ, ਕੰਮ ਧੰਦਾ ਕਰ ਲਾ, ਰੋਟੀ ਪਾਣੀ ਪਕਾ ਲਾ, ਚੰਗਾ?
ਨਹੀਂ ਵੇਖ ਲਿਓ, ਚੰਗਾ ਪਕਾ ਲੈਣੀ।
ਆਮਦਨ ਹੌਲੀ ਹੌਲੀ ਕਰ ਲਾ ਸਾਰਾ ਕੰਮ, ਤੇ ਮੈਂ ਜਾਂਦੀ ਆ ਤੇ ਫਿਰ ਮੈਂ ਆਉਂਦੀ ਆ।
ਚਲ ਆ ਤੇ ਚੰਗਾ ਹੋ ਗਿਆ, ਮੰਮੀ ਘੜੀ ਬਾਹਰ ਨਿਕਲ ਗਈ ਆ, ਹੁਣ ਮੇਰਾ ਦਾਅ ਲੱਗ ਜਾਊਗਾ। ਕਰਦੀ ਆ ਨਾ ਜੱਗੂ ਨੂੰ ਫੋਨ ਵੀ ਪੇਪਰ ਦੇ ਜਾ, ਦੇ ਕੇ ਕਦੋਂ ਜਾਣੇ ਆ, ਕਿੱਦਣ ਦਾ ਤੈਨੂੰ ਸੁਣਾ ਦਿੱਤਾ ਵਾ, ਪਹਿਲੀ ਬੰਨੇ ਦਾ ਪੇਪਰ ਦੇ ਜਾ। ਆ ਮੰਮੀ ਕੋ ਮੈਂ ਅੰਗੂਠਾ ਲਵਾਉਣ ਵਾਲੀ ਬਣਾ, ਉਹਨੂੰ ਕਿਹੜੇ ਪੜ੍ਹਨੇ ਆਉਂਦੇ ਆ, ਆ ਜਦੋਂ ਕਿਤੇ ਸੁੱਤੀ ਸਾਤੀ ਹੋਊਗੀ ਚੁੱਪ ਕਰਕੇ ਅੰਗੂਠਾ ਲਵਾ ਲੂੰਗੀ, ਸਾਰੀ ਆਪਣੀ ਪੈਲੀ ਆਪਣੇ ਨਾਂ ਕਰ ਲਾਂਗੇ। ਮੁੜ ਕੇ ਜਦੋਂ ਉਹ ਆ ਗਏ ਜਾਂ ਗੁਰਮੀਤ ਆ ਗਈ ਤੇ ਫੇਰ ਵੀ ਕੰਮ ਖਰਾਬ ਹੋਣਾ ਹੀ ਆ। ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਸਾਰਾ ਸਫ਼ਰ ਚੱਟ ਕੰਮ ਹੋ ਜੇ ਤੇ ਵਧੀਆ ਹੋ ਜੇ। ਹਾਏ ਹਾਏ, ਤੁਸੀਂ ਪਹਿਲਾਂ ਚੱਲ ਜਾ ਕਰੋ। ਹੈਲੋ, ਸਤਿ ਸ਼੍ਰੀ ਅਕਾਲ ਭਰਾਵਾ, ਤੈਨੂੰ ਮੈਂ ਕਿਹੜਾ ਸੁਣਾ ਦਿੱਤਾ ਸੀ? ਏਦਾਂ ਕਰ ਛੇਤੀ ਆ ਜਾ, ਉਹ ਜਿਹੜਾ ਕੰਮ ਹੋਊਗਾ ਉਹ ਚੰਗਾ ਹੁੰਦਾ ਵਾ, ਉਹ ਮੁੜ ਕੇ ਕੋਈ ਆ ਗਿਆ ਤੇ ਮੁੜ ਕੇ ਕਿੱਦਾਂ ਕਰਨਾ ਵਾ? ਫਟਾਫਟ ਤੇ ਮੈਨੂੰ ਪੇਪਰ ਦੇ ਕੇ ਜਾ ਤੇ ਮੈਨੂੰ ਬਹੁਤੇ ਬਹਾਨੇ ਨਾ ਸੁਣਾ, ਕਣਕ ਵੱਢਦਾ ਨਹੀਂ ਬਾਅਦ ਚ। ਚੱਲ ਠੀਕ ਆ, ਚੰਗਾ। ਇਹਦਾ ਵੀ ਦਿਮਾਗ ਮੋਟਾ ਹੀ ਆ, ਕਿੱਦਣ ਦਾ ਸੁਣਾ ਦਿੱਤਾ ਵਾ, ਆਉਣਾ ਆਉਣਾ। ਮੈਂ ਬੰਦਿਆਂ ਕੋ ਪਹਿਲਾਂ ਦੇ ਕੇ ਜਾ, ਫਿਰ ਆਪਣਾ ਜੋ ਮਰਜ਼ੀ ਕਰਦਾ ਰਹੀਂ। ਹਾਏ ਹਾਏ, ਇਹ ਕਿੱਥੋਂ ਆ ਗਿਆ ਸ਼ਦਾਈ ਜਿਹਾ?
ਗੁਰਮੀਤ ਮੰਮੀ, ਭਾਬੀ ਗੁਰਮੀਤ ਮੰਮੀ ਕਿੱਥੇ ਆ?
ਤੂੰ ਕਿੱਦਾਂ ਆ ਗਿਆ?
ਮੈਂ ਆ ਗਿਆ ਵਾਂ, ਮੈਨੂੰ ਛੱਡਤਾ ਵਾ ਤੁਸੀਂ ਤੇ ਮੈਨੂੰ ਚਾਹੁੰਦੇ ਨਹੀਂ ਕੋਈ ਮੈਨੂੰ ਘਰ ਆਵਾਂ ਮੈਂ।
ਹਾਏ ਹਾਏ, ਤੂੰ ਤੇ ਪਾਗਲਖਾਨੇ ਸੀ ਨਾ ਤੂੰ।
ਮੈਂ ਉੱਥੇ ਹੀ ਸੀ।
ਆਹੋ, ਪਰ ਜਿੰਨਾ ਚਿਰ ਤੈਨੂੰ ਕੋਈ ਛਡਾਉ ਨਾ ਕਰਦਾ, ਓਨਾ ਚਿਰ ਤੂੰ ਕਿੱਦਾਂ ਆ ਸਕਦਾ ਵਾ?
ਕੋਈ ਨਹੀਂ ਆ, ਮੈਂ ਆ ਗਿਆ ਘਰੇ। ਤੁਸੀਂ ਸਾਰੇ ਮੇਰੇ ਨਾਲ ਖੇਡਣਾ ਖੇਡਣਾ ਚਾਹੁੰਦੇ ਨਾ, ਤੁਸੀਂ ਮੈਨੂੰ ਸਾਰੇ ਉੱਥੇ ਮੈਨੂੰ ਪਾਗਲ ਕੀਤਾ, ਤੁਸੀਂ ਸਾਰਿਆਂ ਨੇ ਮੈਨੂੰ ਰਲ ਕੇ।
ਹੋ ਹੀ ਪਾਗਲ ਕੀਤਾ ਵਾ? ਉਹ ਪਾਗਲ ਤੇ ਤੂੰ ਸ਼ੁਰੂਆਤ ਤੋਂ ਹੀ।
ਹੋਰ ਕਿਹਨੇ ਕਰਨਾ ਹੈ? ਮੈਂ ਇੰਨਾ ਪਾਗਲ ਨਹੀਂ ਭਾਬੀ ਜਿੰਨਾ ਤੁਸੀਂ ਮੈਨੂੰ ਕਰਾਉਂਦੇ ਹੋ ਪਾਗਲ। ਉੱਥੇ ਤੁਸੀਂ ਮੈਡਮ ਨੂੰ ਪੈਸੇ ਦੇ ਦੇ ਨਾ ਟੀਕੇ ਲਵਾਉਣ ਦੇ, ਤੁਸੀਂ ਮੈਨੂੰ ਪਾਗਲ ਵਾਲੇ।
ਤ- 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 ਤੈਨੂੰ ਕਿਹਨੇ ਦੱਸਿਆ ਵਾ ਵੀ ਮੈਂ ਪੈਸੇ ਦਿੱਤੇ ਆ?
ਮੈਨੂੰ ਸਾਰਾ ਪਤਾ ਲੱਗ ਗਿਆ ਵਾ, ਤੁਸੀਂ ਝੂਠ ਨਾ ਬੋਲੋ, ਮੈਨੂੰ ਸਾਰੀ ਗੱਲ ਦਾ ਪਤਾ ਲੱਗ ਗਿਆ ਵਾ।
ਹਾਏ ਹਾਏ, ਇਹ ਤੇ ਅੰਤਰਾ ਮੇਰੇ ਹੀ ਗਲ ਪਈ ਜਾਣ ਡਿਆ ਵਾ। ਕੀ ਕਰਾਂ, ਕਿੱਦਾਂ ਕੋਈ ਸਕੀਮ ਲਾਵਾਂ, ਇਹਨੂੰ ਆਪਣੇ ਗਲੋਂ ਲਾਵਾਂ। ਹਾਏ ਰੱਬਾ, ਇਹ ਤੇ ਗੁਰਮੀਤ ਦੇ ਮਗਰ ਪਾਗਲ ਵਾ। ਏਦਾਂ ਕਰਦੀ ਆ, ਇਹਨੂੰ ਗੁਰਮੀਤ ਦੇ ਮਗਰ ਹੀ ਘਲਾਉਂਦੀ ਆ, ਦਫਾ ਹੋਵੇ ਜਾ ਕੇ। ਇੰਨਾ ਸ਼ੁਕਰ ਘਰ ਕੋਈ ਨਹੀਂ ਹੈਗਾ, ਜੇਕਰ ਘਰ ਕੋਈ ਹੁੰਦਾ ਨਾ, ਪਤਾ ਲੱਗ ਜਾਣਾ ਸੀ ਵੀ ਮਣੀ ਛੁੱਟ ਕੇ ਆ ਗਿਆ। ਸਭ ਤੋਂ ਵੱਡੀ ਗੱਲ ਤੇ ਮੰਮੀ ਦੀ ਆ, ਉਹ ਮੰਮੀ ਨੂੰ ਪਤਾ ਲੱਗ ਜਾਣਾ ਸੀ। ਚੰਗਾ ਹੋਇਆ ਮੰਮੀ ਕਮੇਟੀ ਵੱਲ ਚੱਲ ਗਈ ਆ। ਇਹਨੂੰ ਲਾਉਂਦੀ ਆ ਗਲੋਂ, ਨਹੀਂ ਤੇ ਇਹਨੇ ਮੇਰਾ ਹੀ ਰਗਾ ਮਲ ਦੇਣੀ ਆ।
ਸੋਚਣ ਕੀ ਦੇ ਤੁਸੀਂ, ਤੁਹਾਡੇ ਮੂੰਹ ਤੋਂ ਤਰੇਲੀਆਂ ਕਾਹਦੀਆਂ ਹੁੰਦੀਆਂ? ਗੁਰਮੀਤ ਕਿੱਥੇ ਆ?
ਉਹ ਗੁਰਮੀਤ ਹੈ ਨਹੀਂ ਅੰਦਰ।
ਕਿਉਂ, ਕਿੱਥੇ ਗਈ ਗੁਰਮੀਤ?
ਅ, ਤੂੰ ਥੋੜਾ ਪਿੱਛੇ ਹੋ ਕੇ ਗੱਲ ਕਰ।
ਉਹ ਮੈਂ ਪਿੱਛੇ ਹੋਇਆ ਵਾਂ, ਮੇਰੇ ਤੋਂ ਡਰਨ ਕਾਹਤੋਂ ਗਏ ਤੁਸੀਂ? ਮੈਂ ਛਦਾਈ ਥੋੜੀ ਨਾ ਵਾਂ।
ਤੇ ਤੂੰ ਹੈ ਹੀ ਸ਼ਦਾਈ ਆ, ਤਾਂ ਹੀ ਤੇ ਪਾਗਲਖਾਨੋਂ ਆਇਆ ਵਾ। ਨਾਲੇ ਗੁਰਮੀਤ ਇੱਥੇ ਨਹੀਂ ਹੈਗੀ, ਗੁਰਮੀਤ ਆਪਣੇ ਪੇਕੇ ਚੱਲ ਗਈ ਆ।
ਉਹ ਪੇਕੇ ਕਿੱਦਾਂ ਚਲੇਗੀ? ਉਹਨੂੰ ਕਿੰਨੇ ਖੜਿਆ ਪੇਕੇ?
ਜਦੋਂ ਤੂੰ ਨਹੀਂ ਇੱਥੇ ਹੈਗਾ, ਤੂੰ ਤੇ ਪਾਗਲਖਾਨੇ ਤੁਰੇ ਫਿਰਨ ਡਿਆ ਸੀ ਤੇ ਉਹ ਆਪਣੇ ਪੇਕੇ ਚੱਲ ਗਈ।
ਕਿਉਂ, ਪੇਕੇ ਕਾਹਤੋਂ ਚਲੇਗੀ ਆ?
ਹੋ ਤੇਰੇ ਨਾਲ ਸ਼ਦਾਈ ਨਾਲ ਰਹਿਣਾ ਸੀ ਉਹਨੇ, ਚੱਲ ਗਈ ਕਿ। ਆਹ
ਤੁਹਾਡੇ ਕਹਿਣ ਦਾ ਮਤਲਬ ਕੀ ਆ, ਮੈਨੂੰ ਖੁੱਲ ਕੇ ਦੱਸੋ।
ਖੋਲ ਕੇ ਕੀ ਦੱਸਾਂ, ਉਹ ਕਹਿੰਦੀ ਮੈਂ ਇੱਥੇ ਰਹਿ ਕੇ ਕੀ ਕਰਨਾ ਵਾ, ਮੈਂ ਚੱਲ ਜਾਨੀ ਆ। ਫਿਰ ਉਹ ਚੱਲ ਗਈ ਤੇ ਬੜੇ ਦਿਨਾਂ ਦੀ ਗਈ, ਜਦੋਂ ਦਾ ਤੂੰ ਪਾਗਲਖਾਨੇ ਗਿਆ ਉਦੋਂ ਦੀ ਉਹ ਆਪਣੇ ਪੇਕੇ ਚੱਲ ਗਈ ਆ।
ਤੁਹਾਡੇ ਕਹਿਣ ਦਾ ਮਤਲਬ ਗੁਰਮੀਤ ਮੇਰੇ ਨਾਲ ਰਹਿਣਾ ਨਹੀਂ ਚਾਹੁੰਦੀ?
ਨਹੀਂ ਰਹਿਣਾ ਚਾਹੁੰਦੀ। ਉਹਨੇ ਤੈਨੂੰ ਉਹਨੇ ਤੈਨੂੰ ਤਲਾਕ ਦੇਣਾ ਵਾ ਹੁਣ।
ਉਹ ਗੁਰਮੀਤ ਮੈਨੂੰ ਇਹ ਕਿੱਦਾਂ ਹੋ ਸਕਦਾ ਵਾ?
ਕਿੱਦਾਂ ਹੋ ਨਹੀਂ ਸਕਦਾ, ਹੋ ਗਿਆ ਵਾ, ਬਸ ਕਾਗਜ਼ ਪੱਤਰ ਹੀ ਬਣਾਉਣ ਵਾਲੇ ਰਹਿ ਗਏ ਆ, ਤੂੰ ਬਸ ਸਾਈਨ ਕਰਨ ਵਾਲਾ ਬਣ।
ਨਹੀਂ ਨਹੀਂ, ਗੁਰਮੀਤ ਇਦਾਂ ਨਹੀਂ ਕਰ ਸਕਦੀ।
ਕਿਉਂ ਨਹੀਂ ਕਰ ਸਕਦੀ?
ਗੁਰਮੀਤ ਮੈਨੂੰ ਛੱਡ ਕੇ ਤੇ ਬਾਕੀ ਸਾਰਿਆਂ ਨਾਲ ਤੁਰੇ ਫਿਰ, ਇਹ ਨਹੀਂ ਹੋ ਸਕਦਾ।
ਲੈ ਕਿੱਦਾਂ ਨਹੀਂ ਹੋ ਸਕਦਾ? ਤੂੰ ਕਦੀ ਰੱਬ ਵਾ, ਰੱਬ ਵਾ ਤੂੰ ਦੱਸ ਦੇ ਮੈਨੂੰ ਪਹਿਲਾਂ। ਤੂੰ ਤੇ ਸ਼ਦਾ ਵਾਲੇ ਇੱਕ ਕਸਰ ਨਹੀਂ ਛੱਡੀ ਹੈਗੀ, ਕਦੀ ਉਹਨੂੰ ਕੋ ਕਰ ਦੇਣਾ, ਕਦੀ ਉਹਨੂੰ ਕੋ ਕਰ ਦੇਣਾ, ਤਾਂ ਹੀ ਤੈਨੂੰ ਪਾਗਲਖਾਨੇ ਕਰਾਇਆ ਸੀ। ਤੇ ਨਾਲੇ ਨਾਲੇ ਤੂੰ ਇਲਜ਼ਾਮ ਲਾਇਆ ਕਿੱਦਾਂ ਹੈ ਵੀ ਇੱਥੇ ਪੈਸੇ ਭੇਜਦਾ ਰਿਹਾ?
ਨਹੀਂ ਨਹੀਂ ਨਹੀਂ,
ਕੌਣ ਪੈਸੇ ਭੇਜਦਾ ਰਿਹਾ? ਉਹ ਤੇ ਤੈਨੂੰ ਉਹਨੇ ਤੇ ਉਹਨਾਂ ਨੇ ਲੈਣੇ ਸੀ। ਆਹੋ,
ਉਹ ਮੈਂ ਉਹ ਮੈਂ ਬਾਅਦ ਚ ਨਿਬੜੂ ਤੁਹਾਡੇ ਨਾਲ ਕੇ। ਮੈਨੂੰ ਪਹਿਲਾਂ ਗੁਰਮੀਤ ਨੂੰ ਲੈ ਆਉਣ ਦਿਓ। ਗੁਰਮੀਤ ਪੇਕੇ ਆ ਨਾ, ਪਹਿਲਾਂ ਮੈਂ ਗੁਰਮੀਤ ਨੂੰ ਲੈ ਕੇ ਆਉਂਦਾ, ਬਾਕੀ ਸਾਰਿਆਂ ਦਾ ਬਾਅਦ ਚ ਵੇਖੂੰਗਾ।
ਤੂੰ ਏਦਾਂ ਕਰ, ਤੂੰ ਇੱਥੇ ਬਹਿ, ਮੈਂ ਫੋਨ ਕਰਾਂ ਪਾਗਲਖਾਨੇ।
ਨਹੀਂ ਨਹੀਂ, ਤੁਸੀਂ ਮੈਨੂੰ ਤੁਸੀਂ ਮੈਨੂੰ ਛੱਡੋ, ਮੈਨੂੰ ਬਾਕੀ ਮੈਨੂੰ ਤੁਸੀਂ ਜਾਣ ਦਿਓ। ਮੈਂ ਗੁਰਮੀਤ ਨੂੰ, ਭਾਬੀ ਮੈਨੂੰ ਛੱਡ ਦੇ।
ਮੈਂ ਮੈਂ ਤੈਨੂੰ।
ਸਾਹ ਚੜਾਤਾ ਉਂਤਰੇ ਨੇ, ਸ਼ਦਾਈ ਨੇ। ਹਾਏ, ਫੜਦੇ ਫੜਦੇ ਹੱਥੋਂ ਨਿਕਲ ਗਿਆ ਵਾ। ਹੁਣ ਮੈਂ ਕੀ ਕਰਾਂ? ਪਾਗਲਖਾਨੇ ਫੋਨ ਕਰਦੀ ਆ। ਜੇ ਇਹਨੂੰ ਪਤਾ ਲੱਗ ਗਿਆ ਨਾ, ਸਾਰਾ ਮਾਸਟਰ ਮਾਈਂਡ ਮੇਰਾ ਵਾ, ਸਭ ਕੁਝ ਮੈਂ ਕਰਵਾਇਆ, ਇਹਨੇ ਤੇ ਮੈਨੂੰ ਛੱਡਣਾ ਨਹੀਂ। ਉਂਤਰਾ ਸੁੱਤਾ ਸ਼ੇਰ ਜਗਾ ਲਿਆ ਮੈਂ। ਅੱਗੇ ਪਾਗਲਖਾਨੇ ਹੈ, ਪਾਗਲ ਹੈਗਾ ਵੀ ਤੇ ਗੁਰਮੀਤ ਦੇ ਮਗਰ ਪਿਆ ਰਹਿੰਦਾ ਸੀ, ਕਮ ਸੇ ਕਮ ਮੈਨੂੰ ਤੇ ਨਹੀਂ ਨਾ ਕੁਛ ਕਹਿੰਦਾ। ਹੁਣ ਜਿੱਦਣ ਇਹਨੂੰ ਪਤਾ ਲੱਗ ਗਿਆ ਨਾ, ਇਹਨੇ ਮੇਰੀ ਭੁਗਤ ਸਵਾਰ ਦੇਣੀ ਆ। ਪਹਿਲਾਂ ਫੋਨ ਕਰਾਂ, ਇਹ ਛੁੱਟ ਕੇ ਭੱਜ ਕਿਸ ਤਰ੍ਹਾਂ ਗਿਆ ਭਲਾ? ਉਂਤਰੇ ਨੇ ਸਾਹ ਚੜਾਤਾ ਵਾ। ਬਿਮਾਰੀ ਪੈ ਜੇ ਨਹੀਂ ਇਹਨੂੰ, ਇਹ ਕਿੱਦਾਂ ਖੁੱਲੀ ਹਵਾ ਚ ਰਹਿਣ ਗਿੱਜਾ ਵਾ। ਹੈਲੋ, ਪਾਗਲਖਾਨੇ ਬੋਲਣ ਦੇ?
ਹਾਂਜੀ ਹਾਂਜੀ ਮੈਮ, ਮੈਂ ਪਾਗਲਖਾਨੇ ਤੋਂ ਹੀ ਬੋਲਣ ਡਈ ਆ। ਮੈਨੂੰ ਲੱਗਦਾ ਤੁਸੀਂ ਭੁੱਲ ਗਏ ਹੋ, ਮੈਂ ਨਹੀਂ ਭੁੱਲੀ ਤੁਹਾਨੂੰ।
ਮੈਡਮ ਜੀ, ਆਹ ਕਿੱਦਾਂ ਦੀ ਗੱਲ ਹੋਈ ਭਲਾ? ਇੱਕ ਬੰਦਾ ਨਹੀਂ ਤੁਹਾਡੇ ਕੋਲ ਸਾਂਭਿਆ ਗਿਆ? ਇੱਕ ਕੰਮ ਦਿੱਤਾ ਸੀ ਤੁਹਾਨੂੰ, ਉਹ ਵੀ ਨਹੀਂ ਤੁਹਾਡੇ ਕੋਲ ਢੰਗ ਨਾ ਹੋਇਆ।
ਮੈਡਮ, ਕੀ ਕਹਿਣ ਡਏ ਹੋ? ਮੈਨੂੰ ਤੁਹਾਡੀ ਕੋਈ ਗੱਲ ਦੀ ਸਮਝ ਨਹੀਂ ਆਉਂਦੀ, ਜਰਾ ਖੁੱਲ ਕੇ ਦੱਸੋ।
ਮੈਡਮ ਜੀ, ਗੱਲ ਖੋਲ ਕੇ ਦੱਸਦੀ ਆ ਤੁਹਾਨੂੰ ਮੈਂ। ਉਹ ਜਿਹੜਾ ਮਣੀ ਨਾਂ ਦਾ ਪੇਸ਼ੈਂਟ ਸੀ ਨਾ ਇੱਥੇ, ਉਹ ਨਿਕਲ ਕੇ ਆ ਗਿਆ ਵਾ ਘਰ। ਉਹ ਜਦੋਂ ਉਹਨੂੰ ਮੈਂ ਵੇਖਿਆ ਆਉਂਦੇ ਨੇ, ਉਂਤਰੇ ਨੇ ਮੇਰਾ ਗਲ ਫੜ ਲਿਆ, ਉਹ ਮੈਂ ਤੇ ਮਰ ਕੇ ਬਚੀ ਆ।
ਓਹੋ ਮੈਡਮ, ਤੁਹਾਨੂੰ ਕੋਈ ਭੁਲੇਖਾ ਲੱਗਾ ਆ। ਉਹ ਤਾਂ ਸਾਡੇ ਵਾਰਡ 'ਚ ਹੀ ਆ, ਉਹ ਕਿੱਦਾਂ ਭੱਜ ਸਕਦਾ ਆ? ਨਾਲੇ ਜਿੰਨੀ ਤੇਜ਼ ਉਹਨੂੰ ਡੋਜ਼ ਮਿਲਦੀ ਆ ਨਾ, ਉਹ ਤਾਂ ਬੈੱਡ ਤੋਂ ਨਹੀਂ ਹਿਲ ਸਕਦਾ। ਤੁਹਾਨੂੰ ਓਦਾਂ ਕੋਈ ਵਹਿਮ ਹੋ ਗਿਆ ਆ।
ਉਹ ਮੈਡਮ ਜੀ, ਮੈਨੂੰ ਭੁਲੇਖਾ ਨਹੀਂ ਲੱਗਾ, ਤੁਹਾਨੂੰ ਭੁਲੇਖਾ ਲੱਗਾ ਵਾ। ਉਹ ਆਪਣੀ ਅੱਖਾਂ ਖੋਲ ਕੇ ਰੱਖੋ, ਨਾਲੇ ਆਪਣੇ ਵਾਰਡ ਚੈੱਕ ਕਰੋ। ਉਹ ਬੰਦਾ ਤੁਹਾਡਾ ਤੇ ਇੱਥੇ ਹੈ ਹੀ ਨਹੀਂਗਾ, ਉਹ ਤੇ ਇੱਥੇ ਤੁਰਿਆ ਫਿਰਨ ਡਿਆ ਵਾ। ਤੇ ਨਾਲੇ ਜਿਹੜੇ ਮੈਂ ਪੈਸੇ ਦੇਣੇ ਕੀਤੇ ਸੀ ਨਾ ਤੁਹਾਨੂੰ, ਹੁਣ ਉਹ ਭੁੱਲ ਜਾਓ ਤੁਸੀਂ, ਹੁਣ ਨਾ ਮੈਂ ਦਿੱਤੇ। ਉਹ ਤੇ ਇੱਥੇ ਤੁਰਿਆ ਫਿਰਨਾ, ਗਲ ਮੇਰਾ ਫੜਨ ਨੂੰ ਫਿਰਨ ਡਿਆ ਵਾ ਤੇ ਪੈਸੇ ਭਾਲਦੀਆਂ ਜੇ ਤੁਸੀਂ।
ਉਹ ਮੈਮ, ਤੁਸੀਂ ਨਾ ਚਿੰਤਾ ਨਾ ਕਰੋ, ਮੈਂ ਹੁਣੇ ਦੇਖਦੀ ਆ। ਵਾਰਡਨ ਤੇ ਉਹਦੇ ਲਾਗੇ ਹੀ ਹੈ, ਜਾ ਤਾਂ ਨਹੀਂ ਸਕਦਾ ਉਹ, ਪਰ ਮੈਂ ਤੁਹਾਨੂੰ ਹੁਣੇ ਦੇਖ ਕੇ ਦੱਸਦੀ ਆ, ਤੁਸੀਂ ਟੈਨਸ਼ਨ ਨਾ ਲਓ।
ਜਾ ਨੀ ਜਾ, ਹੁਣ ਤੂੰ ਵੇਖਣ ਨੂੰ ਰਹਿਣ ਦੇ। ਹੁਣ ਤੂੰ ਵੇਖ ਕੇ ਸੱਚੀ ਹੋਣ ਲੱਗੀ ਆ। ਹੁਣ ਤੈਨੂੰ ਉਦੋਂ ਪਤਾ ਲੱਗੂ ਜਦੋਂ ਮੈਂ ਤੇਰੀ ਨੌਕਰੀ ਛਡਾਈ, ਤੇਰੀ ਵੇਖੀ ਸ਼ਿਕਾਇਤ ਲਾਉਂਦੀ ਤੇ ਨਾਲੇ ਵੇਖੀ ਤੈਨੂੰ ਜੇਲ੍ਹ ਕਰਾਉਂਦੀ।
ਨਹੀਂ ਨਹੀਂ ਮੈਮ, ਮੈਂ ਕੋਈ ਧੋਖਾ ਨਹੀਂ ਕੀਤਾ ਤੁਹਾਡੇ ਨਾਲ। ਨਾਲੇ ਮੈਨੂੰ ਕੀ ਲੋੜ ਆ? ਮੈਂ ਤਾਂ ਪੂਰਾ ਖਿਆਲ ਰੱਖਣ ਡਈ ਆ ਉਹਦਾ। ਸਗੋਂ ਵਾਰਡਨ ਵੀ ਇੰਨਾ ਖਿਆਲ ਰੱਖਦੇ ਪਏ ਉਹਦਾ, ਉਹ ਜਾ ਨਹੀਂ ਸਕਦਾ। ਤੁਹਾਨੂੰ ਓਦਾਂ ਕੋਈ ਵਹਿਮ ਹੋ ਗਿਆ ਆ।
ਚੱਲ ਚੱਲ, ਜਾ ਜਾ ਹੁਣ। ਹੁਣ ਕਿਤੇ ਮੇਰੇ ਕੋਲ ਪੈਸਿਆਂ ਦੀ ਉਮੀਦ ਨਾ ਰੱਖ ਲਈ। ਤੇ ਮੈਂ ਲੱਗੀ ਆ ਫੋਨ ਕੱਟਣ। ਹੁਣ ਭਾਵੇਂ ਲੱਭ ਤੇ ਭਾਵੇਂ ਨਾ ਲੱਭ, ਮੈਨੂੰ ਉਹਦੇ ਨਾਲ ਕੀ ਲੱਗੇ? ਦਫਾ ਹੋ ਜਾ ਕੇ।
Hello hello.
ਹਾਏ, ਫੋਨ ਹੀ ਕੱਟ। ਇੱਕ ਕੰਮ ਉਂਤਰੀ ਨੂੰ ਦਿੱਤਾ, ਉਹ ਵੀ ਨੀ ਕਿਤੇ ਚੱਜ ਨਾਲ ਕੀਤਾ। ਕਿਤੇ ਚੱਜ ਨਾਲ ਕਰ ਲੈਂਦੀ, ਰਾਜੀ ਲੈਣਾ ਸੀ ਇਹਨੇ ਮੇਰੇ ਕੋਲੋਂ। ਮੇਰੇ ਕੋਲ ਹੁੰਦੇ ਚਾਹੇ ਨਾ ਹੁੰਦੇ, ਮੈਂ ਇਹਨੂੰ ਜਿੱਦਾਂ ਮਰਜ਼ੀ ਦਿੰਦੀ, ਇਹਨੂੰ ਗੱਫੇ ਦੇਣੇ ਸੀ।
ਜੈ ਜੈਦੀਪ,
ਹਾਂਜੀ ਹਾਂਜੀ ਮੈਡਮ।
ਤੂੰ ਕਿੱਥੇ ਸੀ?
ਮੈਂ ਮੈਡਮ ਆਪਣੀ ਡਿਊਟੀ ਤੇ।
ਕਿਹੜੀ ਡਿਊਟੀ? ਮਣੀ ਕਿੱਥੇ ਹੈ, ਮੈਨੂੰ ਇਹ ਦੱਸ।
ਮਣੀ ਮੈਡਮ, ਮਣੀ ਵਾਰਡ 'ਚ ਹੀ ਹੋਣਾ ਹੈ। ਮਣੀ ਨੇ ਕਿੱਥੇ ਜਾਣਾ?
ਮੇਰੀ ਸੁਣ ਲੈ ਗੱਲ, ਉਹਦੇ ਘਰੋਂ ਫੋਨ ਆਇਆ, ਉਹ ਆਪਣੇ ਘਰ ਪਹੁੰਚ ਗਿਆ ਆ। ਤੇਰੀ ਮੈਂ ਸਖਤ ਡਿਊਟੀ ਲਈ ਆ, ਉਹ ਕਿੱਥੇ ਪਹੁੰਚ ਗਿਆ ਘਰ ਆਪਣੇ?
ਕੌਣ ਮੈਡਮ ਪਹੁੰਚ ਗਿਆ? ਕਿੱਥੇ ਪਹੁੰਚ ਗਿਆ?
ਮਣੀ।
ਮਣੀ ਮੈਡਮ, ਮੈਂ ਇੰਜੈਕਸ਼ਨ ਲਾ ਕੇ ਆਇਆ, ਮਣੀ ਵਾਰਡ 'ਚ ਹੀ ਆ।
ਮੇਰਾ ਨਾ ਦਿਮਾਗ ਨਾ ਖਰਾਬ ਕਰ, ਤੂੰ ਬਹੁਤਾ ਚਲਾਕ ਨਾ ਬਣ, ਤੂੰ ਹੀ ਭਜਾਇਆ ਨਾ ਉਹਨੂੰ।
ਉਹ ਮੈਡਮ, ਮੈਂ ਕਿੱਥੋਂ ਭਜਾਣਾ ਆ? ਮੈਂ ਤਾਂ ਤੁਹਾਡੇ ਕੋਲ ਤੀਹ ਪਰਸੈਂਟ ਲੈਣਾ, ਮੈਂ ਮਣੀ ਨੂੰ ਕਿੱਥੋਂ ਭਜਾ ਦੇਣਾ?
ਮੇਰੀ ਸੁਣ ਲੈ ਗੱਲ, ਤੀਹ ਪਰਸੈਂਟ ਦੀ ਗੱਲ ਕਰਨ ਡਿਆ, ਹੁਣ ਤੈਨੂੰ ਦੋ ਪਰਸੈਂਟ ਵੀ ਨਹੀਂ ਮਿਲਣਾ।
ਮੈਡਮ, ਮੈਂ ਤੇ ਅੱਗੇ ਨਹੀਂ ਰਾਜੀ ਇਹ ਕਮਾਈ ਦੇ ਵਿੱਚ, ਤੁਸੀਂ ਆਖਿਆ ਸੀ ਤੇ ਮੈਂ ਤੁਹਾਡੇ ਨਾਲ ਸਹਿਮਤ ਹੋ ਗਿਆ। ਮੈਂ ਥੋੜੀ ਮੈਡਮ ਨੂੰ ਭਜਾਇਆ।
ਅਗਲੀ ਹੁਣ ਡਰਾਵੇ ਦੇਣ ਡਈ ਆ ਕਿ ਮੈਂ ਤੁਹਾਡੀ ਨੌਕਰੀ ਲਵਾ ਦੇਣੀ ਆ। ਮੇਰੀ ਸੁਣ ਲੈ ਗੱਲ, ਜੇ ਕੋਈ ਗੱਲ ਹੋਈ ਨਾ ਤਾਂ ਤੈਨੂੰ ਨਹੀਂ ਮੈਂ ਬਖਸ਼ਦੀ।
ਨਹੀਂ ਨਹੀਂ ਮੈਡਮ, ਮੈਂ ਤੇ ਅੱਗੇ ਮਸਾਂ ਗੁਜ਼ਾਰਾ ਕਰਨ ਆ, ਮੇਰੀ ਨੌਕਰੀ ਕਿਸੇ ਤਰੀਕੇ ਨਾਲ ਬਚਾ ਲਓ।
ਮੇਰੀ ਸੁਣ ਹੁਣ ਗੱਲ, ਜੇ ਤੇ ਆਪਣੀ ਨੌਕਰੀ ਬਚਾਣੀ ਆ ਨਾ ਤੇ ਉਹਨੂੰ ਲੈ ਕੇ ਆ।
ਮੈਡਮ, ਮੈਂ ਕਿੱਥੋਂ ਲੈ ਕੇ ਆਵਾਂ? ਉਹਨੇ ਨਹੀਂ ਮੈਡਮ ਲੱਭਣਾ, ਜਿੰਨਾ ਤੇਜ਼ ਹੈਗਾ ਉਹ ਚਲ ਗਿਆ ਹੋਣਾ ਕਿਤੇ, ਆਪ ਹੀ ਲੱਭਣ ਉਹਦੇ ਘਰਦਿਆਂ ਨੂੰ ਕੀ ਲੱਭਣ ਦੀ ਲੋੜ ਮੈਡਮ।
ਮੈਨੂੰ ਨਹੀਂ ਕਿਸੇ ਗੱਲ ਦਾ ਪਤਾ, ਮੈਨੂੰ ਉਹ ਇੱਥੇ ਚਾਹੀਦਾ ਤੇ ਚਾਹੀਦਾ ਆ। ਨਾਲੇ ਸੁਣ ਮੇਰੀ ਗੱਲ, ਜੇ ਮੇਰੀ ਨੌਕਰੀ ਤੇ ਕੋਈ ਗੱਲ ਆਈ ਨਾ ਤੇ ਮੈਂ ਤੈਨੂੰ ਨਹੀਂ ਛੱਡਣਾ। ਜਾ ਚਲ ਜਾ ਇੱਥੋਂ।
ਉਹ ਸਮਝ ਨਹੀਂ ਆਉਂਦੀ ਕੀ ਕਰਾਂ ਕੀ ਕਰਾਂ, ਕਿਹੜੇ ਹਿਸਾਬ ਨਾਲ ਸਾਈਨ ਕਰਾਵਾਂ। ਉਹਨੂੰ ਤੱਦੀ ਦਿੱਤੀ ਵਿਚਾਰੇ ਨੂੰ ਵੀ ਫਟਾਫਟ ਕਾਗਜ਼ ਪੱਤਰ ਦੇ ਜਾ। ਜੇ ਹੁਣ ਦੇ ਗਿਆ ਵਾ ਤੇ ਤਾਂ ਵੀ ਨਹੀਂ ਪਤਾ ਲੱਗਣ ਡਿਆ ਵੀ ਸਾਈਨ ਕਢਾਵਾਂ ਕਿਹੜੇ ਹਿਸਾਬ ਨਾਲ ਮੰਮੀ ਕੋਲੋਂ। ਮੰਮੀ ਤੇ ਹਮੇਸ਼ਾ ਚੁਕੰਨੀ ਰਹਿੰਦੀ ਆ, ਨਾਲੇ ਏਡੀ ਵੀ ਨਹੀਂ ਉਹ ਹੈਗੀ ਭੋਲੀ ਜਿੰਨੀ ਭੋਲੀ ਮੈਨੂੰ ਸਮਝਿਆ ਵਾ। ਪੜ੍ਹਨਾ ਲਿਖਣਾ ਆਉਂਦਾ ਭਾਵੇਂ ਨਹੀਂ ਆਉਂਦਾ, ਅਗਲੀ ਨੇ ਪੁੱਛਣਾ ਤੇ ਹੈਗਾ ਹੀ ਆ ਨਾ ਵੀ ਪੇਪਰ ਕਾਹਦੇ ਆ। ਜਾਂ ਤੇ ਵੀ ਮਨਾ ਸੁੱਤਿਆ ਪਿਆ ਇਹਨੂੰ ਨਾ ਗੂਠਾ ਗਾਠਾ ਇਹਦਾ ਲਾਵਾਂ, ਫੇਰ ਗੱਲ ਬਣੇ। ਉਧਰੋਂ ਉਹ ਸ਼ਦਾਈ ਜਿਹਾ ਆ ਗਿਆ, ਜਿੱਦਾਂ ਉਹ ਹੋ ਗਿਆ ਨਾ, ਇਹ ਗੱਲ ਤਾਂ ਮੈਂ ਮੰਮੀ ਨੂੰ ਵੀ ਨਹੀਂ ਦੱਸਣੀ। ਜੇ ਇਹਦੇ ਕੰਨਾਂ 'ਚ ਪੈ ਗਈ ਨਾ ਵੀ ਉਹ ਆਣ ਕੇ ਮਿਲ ਗਿਆ ਵਾ, ਮੰਮੀ ਨੇ ਕਹਿਣਾ ਮੈਂ ਮਣੀ ਨੂੰ ਮਿਲਣਾ ਫਟਾਫਟ। ਮਿਲ ਦਿੰਨੀ ਇਹਨਾਂ ਨੂੰ ਮੈਂ, ਦਫਾ ਹੋਇਆ ਹੋਣਾ ਆਪਣੇ ਸਹੁਰੇ, ਉੱਥੇ ਵੀ ਇਹਨਾਂ ਨੇ ਭਜਾਉਣਾ ਚੰਗੀ ਤਰ੍ਹਾਂ ਸ਼ਦਾਈ ਜੇ ਨੂੰ।
ਬੈਠੀ ਬਲਜੀਤ?
ਹਾਂ ਮੰਮੀ, ਬੈਠੀ ਆ।
ਕੀ ਹੋਇਆ ਵਾ?
ਕੋਈ ਨੀ ਮੰਮੀ, ਹੋਣਾ ਕੀ ਆ।
ਬੜਾ ਬੁੜਬੁੜ ਕਰਨ ਡਈ ਆਂ।
ਉਹ ਕੋਈ ਨੀ, ਬੁੜ ਬੁੜ ਕੀ ਕਰਨਾ ਵਾ।
ਰਘਬੀਰ ਨੇ ਕੁਛ ਕਿਹਾ ਵਾ?
ਨਹੀਂ, ਉਹਨਾਂ ਨੇ ਤੇ ਨੀ ਕੋ ਕਿਹਾ।
ਹਾਂ, ਉਹ ਫਿਰ ਮੈਂ ਜਿਹੜੀ ਕਮੇਟੀ ਵੱਲ ਗਈ ਹਾਂ, ਉਹ ਤੇ ਦਸ ਤਰੀਕ ਨੂੰ ਬੋਲੀ ਹੋਣੀ।
ਲੈ ਤੁਸੀਂ ਫਿਰ ਐਵੇਂ ਪਹਿਲਾਂ ਚੱਲ ਗਏ?
ਮੈਂ ਕਿਹਾ ਚੱਲ ਜੇ ਨਾ ਕਿਸੇ ਦੀ ਆਵਾਜ਼ ਆਈ ਉਹ ਤਾਂ ਕਹਿ ਜਾਂਦੀ ਆ। ਤੇ ਉਹ ਕਹਿੰਦੇ ਦਸ ਤਰੀਕ ਨੂੰ ਬੋਲੀ ਹੋਣੀ ਤੇ ਫੇਰ ਪਤਾ ਲੱਗਣਾ ਵਾ, ਪਹਿਲਾਂ ਨੀ ਪਤਾ ਲੱਗਣਾ। ਤੇ ਮੈਂ ਫਿਰ ਆ ਗਈ ਪਾਉ ਪਾ ਕੇ, ਫਿਰ ਮੈਂ ਉੱਥੇ ਕੀ ਕਰਨਾ ਸੀ?
ਅੱਛਾ ਠੀਕ। ਜਿੱਥੇ ਹੱਥ ਪਾਓ ਕੰਮ ਕੋਈ ਵੀ ਨੀ ਮੰਮੀ ਹੁੰਦਾ, ਕਿਸਮਤ ਹੀ ਏਦਾਂ ਦੀ ਆ।
ਪਤਾ ਨੀ ਹੱਥ ਹੀ ਪਛਾਣ ਨੂੰ ਜਾਣ ਡਿਆ, ਪਤਾ ਨੀ ਕੀ ਉਹ ਗੱਲ ਕਰਮ ਲਿਖੇ ਮਾਲਕ ਨੇ। ਤੇ ਤੂੰ ਕਿਉਂ ਬੁੜਬੁੜ ਕਰਨ ਡਈ ਆਂ? ਕੀ ਗੱਲ ਹੋਈ ਹੈ? ਬੜਾ ਦੁਖੀ ਜੀ।
ਮੰਮੀ ਮੈਂ ਓਦਾਂ ਹੀ, ਉਹ ਰਘਬੀਰ ਆਏ ਸੀ ਨਾ, ਆਖਣ ਦੇ ਤੂੜੀ ਵਾਲੇ ਆ ਜਾਣੇ ਆ ਕੱਲ ਨੂੰ, ਤੇ ਮੈਂ ਕਹਿੰਦੇ ਵੀ ਆ ਕਮਰਾ ਸਵਾਰ ਸਵੂਰ ਲਿਆ, ਤੇ ਮੈਨੂੰ ਮੰਮੀ ਕਿੰਨਾ ਚਿਰ ਹੋ ਗਿਆ ਰੌਲਾ ਪਾਉਂਦੀ ਨੂੰ ਵੀ ਕਮਰਾ ਸਵਾਰ ਲਈਏ ਸਵਾਰ ਲਈਏ, ਅੰਦਰੋਂ ਜਿਹੜਾ ਵੀ ਕੂੜਾ ਕਾੜਾ ਅੰਦਰੋਂ ਕੱਢ ਲਈਏ, ਜਾਲੇ ਜੂਲੇ ਲਾ ਲਈਏ।
ਹੂੰ। ਅੱਛਾ
ਉਦਣ ਫੇਸਬੁੱਕ ਤੇ ਫੇਸਬੁੱਕ ਵੇਖੀ ਜਾਣੀ ਹੁੰਦੀ ਆ, ਤੇ ਜਿੱਦਣ ਹੁਣ ਤੂੜੀ ਵਾਲੇ ਸਿਰ ਤੇ ਚੜ ਕੇ ਬਹਿ ਗਏ ਆਣ ਕੇ, ਉਦਣ ਇਹ ਕਮਰਾ ਸਾਫ਼ ਕਰਦੇ। ਮੈਨੂੰ ਤਾਂ ਗੁੱਸਾ ਚੜ੍ਹਨ ਡਿਆ ਸੀ ਤੇ ਮੈਂ ਉਹ ਬੁੜਬੁੜ ਕਰਨ ਡਈ ਹਾਂ, ਤੇ ਨਾਲੇ ਰੋਟੀ ਪਾਣੀ ਵੀ ਤੇ ਕਰਨਾ ਹੀ ਆ ਨਾ।
ਪੁੱਤ, ਤੇ ਉਹ ਰੋਟੀ ਪਾਣੀ ਵੀ ਕਰਨਾ ਤੇ ਇਹ ਵੀ ਨਾਲ ਥੋੜਾ ਬਹੁਤਾ ਹੱਥ ਪੜੱਥੀ ਪਾਉਣੀ ਪੈਣੀ ਆ।
ਤੇ ਮੰਮੀ ਅੱਗੇ ਕਿਹੜੀ ਪਵਾਈ ਦੀ ਨੀ ਆ, ਅੱਗੇ ਵੀ ਸਾਡੇ ਸਿਰ ਤੇ ਹੀ ਹੁੰਦਾ ਵਾ ਕੰਮ।
ਆਹ ਤਾਂ ਹੁੰਦਾ ਵਾ ਤੇ ਚੱਲ ਫਿਰ ਕਰ ਲੈਨੇ ਆ, ਜੇ ਤੂੜੀ ਆਉਣੀ ਤੇ ਪੁੱਤ ਕੰਮ ਇਹ ਵੀ ਕਰਦਾ ਵਾ ਤੇ ਕਰਨਾ ਹੀ ਪੈਣਾ।
ਚਲੋ ਮੰਮੀ ਠੀਕ ਆ, ਏਦਾਂ ਵਾ ਨਾ, ਚਲੋ ਫਿਰ ਫੜੋ ਝਾੜੂ, ਜਾਲਾ ਜੂਲਾ ਲਾਓ ਤੇ ਨਾਲ ਸਫਾਈ ਕਰੀਏ।
ਚੱਲ ਫੜ ਲੈਨੀ ਆ, ਬੰਦਾ ਤਾਂ ਪੁੱਤ ਮਿੱਟੀ ਦਾ ਨੀ ਮਾਣ ਨਾਲ। ਚੱਲ ਬਹੁਤਾ ਨੀ ਤੇ ਥੋੜਾ ਤੇ ਕਰੂੰਗੀ ਨਾ ਹੌਲੀ ਹੌਲੀ। ਚੱਲ ਮੈਂ ਤੇਰੇ ਨਾਲ ਹੱਥ ਪੜੱਥੀ ਪਾਉਣੀ ਆ, ਆਪੇ ਕੰਮ ਹੋ ਜਾਣਾ।
ਆਓ ਕੋ ਰੋੜੇ ਰਾੜੇ ਖਿਲਰੇ ਇੱਕ ਪਾਸੇ ਲਾਈਏ ਇਹਨਾਂ ਨੂੰ।
ਚੱਲ ਲੈ ਇੱਥੇ ਖਲੋ ਤੂੰ, ਮੇਰੀ ਗੱਲ ਸੁਣ, ਤੂੰ ਇੱਥੇ ਖਲੋ, ਮੈਂ ਇੱਥੇ ਸੁੱਟੀ ਜਾਨੀ ਤੇ ਤੂੰ ਇੱਥੇ ਸੁੱਟੀ ਜਾ।
ਹੂੰ
ਇਹ ਕਿਹੜਾ ਕੰਮ ਵਾ, ਐਵੇਂ ਤੂੰ ਡਈ ਆ।
ਮੰਮੀ ਏਦਾਂ ਹੀ ਆਖੀਦਾ ਵਾ, ਜਦੋਂ ਮੈਨੂੰ ਕੱਲੀ ਨੂੰ ਕਰਨਾ ਪੈਂਦਾ ਨਾ ਫੇਰ ਤੇ ਕੰਮ ਹੀ ਹੁੰਦਾ, ਹੋਰ ਇਹ ਕੀ ਹੁੰਦਾ।
ਆ ਲੈ ਫੜ, ਉੱਥੇ ਖਲੋ ਕੇ ਸੁੱਟੀ ਜਾ। ਚੱਲ ਪੁੱਤ ਕੀ ਕਰਨਾ ਫਿਰ, ਹੁਣ ਜਿਹੜਾ ਕੰਮ ਕਰਨਾ ਤਾਂ ਕਰਨਾ ਹੀ ਪੈਣਾ ਵਾ। ਏਦਾਂ ਹੀ ਆ, ਕੰਮ ਕਰਾਂਗੇ ਤੇ ਤਾਂ ਹੀ ਆ ਨਾ ਸਾਲ ਉਹ ਗੱਲ ਵੀ ਸੌਖੇ ਰਵਾਂਗੇ। ਸਾਰੀ ਦੁਨੀਆ ਹੀ ਪੁੱਤ ਕੰਮ ਕਰਦੀ ਆ, ਅਸੀਂ ਕਿਹੜਾ ਲੋਕਾਰ ਕਰਨਾ ਵਾ।
ਕਰ ਕਰ ਮਾਤਾ, ਤੇਰਾ ਕਿੱਦਾਂ ਤੇਲ ਨਿਕਲੂਗਾ, ਤੈਨੂੰ ਕਿੱਦਾਂ ਪਤਾ ਲੱਗੂਗਾ। ਵੇਲੀਆਂ ਤੂੰ ਵੀ ਬਥੇਰੀਆਂ ਖਾਧੀਆਂ।
ਚੱਲ ਬਲਜੀਤ, ਆ ਜਿਹੜੇ ਹੁਣ ਆਪ ਕੰਮ ਕਰਨ ਡੀਆਂ ਵਾ, ਮਨੀ ਹੁੰਦਾ ਸੀ ਤੇ ਚੱਲ ਥੋੜਾ ਬਹੁਤਾ ਨਾਲ ਹੱਥ ਕਰੋ ਕਰਾਉਂਦਾ ਸੀ ਨਾ ਕੰਮ ਧੰਦਾ, ਹੁਣ ਆਪ ਵੇਖ ਲਾ।
ਮੰਮੀ ਏਦਾਂ ਹੀ ਤੁਸੀਂ ਆਖੀ ਜਾਂਦੇ ਕਰਾਉਂਦਾ ਕਰਾਉਂਦਾ ਤੇ ਉਹ ਕੱਖ ਵੀ ਨਹੀਂ, ਮੈਂ ਤੇ ਕਦੇ ਉਹਨੂੰ ਕਰਾਉਂਦੇ ਨੂੰ ਵੇਖਿਆ ਨਹੀਂ।
ਹਾਏ ਹਾਏ, ਤੂੰ ਆਨੀ ਨਹੀਂ ਕਰਾਉਂਦਾ, ਮੈਂ ਤਾਂ ਉਹਦੇ ਹੁੰਦਿਆਂ ਤੇਰੇ ਸਾਹਮਣੇ ਕਦੀ ਕੰਮ ਕੀਤਾ ਨਹੀਂ।
ਹੂੰ
ਕਿਹੜਾ ਕੰਮ ਮੈਂ ਕਰਦੀ ਹੁੰਦੀ ਹਾਂ?
ਠੀਕ ਠੀਕ ਆ ਠੀਕ ਆ।
ਕਰਦਾ ਸੀ ਨਾ, ਭਾਵੇਂ ਕਿਹਾ ਕਰਦਾ ਸੀ, ਕਰਦਾ ਤਾਂ ਹੈਗਾ ਹੀ ਨਾ।
ਹਾਏ ਰੱਬਾ।
ਚੱਲ ਕੋਈ ਨੀ, ਹੋ ਗਿਆ ਕੰਮ।
ਸੂਟ ਤੇ ਬੜਾ ਹੀ ਸੋਹਣਾ ਵਾ, ਰੰਗ ਵੀ ਬੜਾ ਪਿਆਰਾ ਵਾ। ਬੜਾ ਹੀ ਮੰਮੀ ਨੂੰ ਮਨੇ ਕੀਤਾ ਸੀ ਵੀ ਮੰਮੀ ਨਾ ਜਾ, ਨਾ ਲਿਆ, ਮੈਨੂੰ ਨੀ ਲੋੜ। ਪਰ ਮੰਮੀ ਵੀ ਨਾ ਮੰਨਦੇ ਨਹੀਂ ਹੈਗੇ।
ਭਾਬੀ ਨੇ ਜੇ ਵੇਖ ਲਿਆ ਨਾ, ਉਹਨੇ ਤੇ ਫੇਰ ਨਹੀਂ ਮੰਮੀ ਨੂੰ ਗੱਲਾਂ ਕਰਨੋਂ ਹਟਣਾ। ਇਹਨੂੰ ਮੈਂ ਦਵਾ ਦਵ ਜੋੜ ਕੇ ਸਾਂਭ ਹੀ ਲਵਾਂ। ਉਸ ਤਰ੍ਹਾਂ ਵੇਖ, ਤਾਈ ਦੀ ਗੱਲ ਕਰ ਤੂੰ, ਤਾਈ ਨੇ ਅੱਗ ਲਾਉਣ ਵਾਲੀ ਕੋਈ ਕਸਰ ਤੇ ਨਹੀਂ ਛੱਡੀ। ਪਰ ਇਹ ਸਮਝਾਵੇ ਭਾਬੀ ਨੂੰ ਕੌਣ? ਸ਼ੁਰੂ ਤੋਂ ਹੀ ਸਾਡੇ ਨਾਲ ਇਹੋ ਕੁਝ ਹੀ ਹੁੰਦਾ ਰਿਹਾ। ਤਾਏ ਚਾਚੇ ਜਿਹੜੇ ਆ ਉਹ ਬੜੀ ਚੀਜ਼ ਹੁੰਦੇ ਆ, ਪਰ ਨਹੀਂ, ਜਿੱਥੇ ਸ਼ਰੀਕਾ ਬਣ ਜੇ ਨਾ, ਫਿਰ ਉਹ ਸ਼ਰੀਕਾ ਹੀ ਰਹਿ ਜਾਂਦਾ। ਗੱਲਾਂ ਦੋਵੇਂ ਹੀ ਆ, ਜੇ ਚੰਗੇ ਨੇ ਤੇ ਸ਼ਰੀਕਾ ਇਹਨਾਂ ਵਰਗਾ ਕੋਈ ਹੋਰ ਹੈ ਵੀ ਨਹੀਂਗਾ। ਦੱਸ, ਪਰ ਫੇਰ ਵੀ ਚਲੋ ਜਿੰਨੀਆਂ ਮਰਜ਼ੀ ਤਾਈ ਨੇ ਗੱਲਾਂ ਕੀਤੀਆਂ ਵਾ, ਪਰ ਭਾਬੀ ਨੇ ਅਜੇ ਤੱਕ ਤੇ ਕੋਈ ਗੱਲ ਨਹੀਂ ਕੀਤੀ। ਬਸ ਇਹੋ ਹੀ ਆਨੀ ਆ, ਮੰਮੀ ਘਰ ਆ ਜੇ ਤੇ ਮੰਮੀ ਨੂੰ ਆਖਾਂ, ਮੰਮੀ ਆਪਣੇ ਧੀ ਪੁੱਤ ਨੂੰ ਆਪਣੇ ਤਰੀਕੇ ਨਾਲ ਸਮਝਾਈਦਾ, ਪਰ ਤਾਈ ਨੇ ਕੋਈ ਕਸਰ ਨਹੀਂ ਉਹ ਛੱਡੀ। ਪਤਾ ਤੇ ਮੈਨੂੰ ਅੱਗੇ ਹੈਗਾ ਮੰਮੀ ਨਹੀਂ ਬੋਲਦੇ ਕੋਈ ਵੀ ਗੱਲ, ਪਰ ਫੇਰ ਵੀ ਮੰਮੀ ਨੂੰ ਕਹਿਣਾ ਵਾ, ਮੰਮੀ ਤੂੰ ਨਾ ਕੋਈ ਗੱਲ ਕਰੀ, ਲਾਡ ਪਿਆਰ ਨਾਲ ਹੀ ਭਾਬੀ ਨੂੰ ਸਮਝਾਈ, ਘਰ ਤੇ ਆਪਣਾ ਹੀ ਖਰਾਬ ਹੋਣਾ ਵਾ।
ਗੁਰਮੀਤ ਮੈਨੂੰ ਤਲਾਕ ਦੇ ਦੇਗੀ? ਨਹੀਂ ਨਹੀਂ, ਇੱਦਾਂ ਨਹੀਂ ਹੋ ਸਕਦਾ। ਭਾਬੀ ਮੈਨੂੰ ਭੜਕਾਉਣ ਦੀ ਕੋਸ਼ਿਸ਼ ਕਰਦੀ ਆ। ਗੁਰਮੀਤ ਤਲਾਕ ਨਹੀਂ ਦੇ ਸਕਦੀ। ਗੁਰਮੀਤ ਨੂੰ ਪਤਾ ਏ ਮੈਂ ਉਹਨੂੰ ਕਿੰਨਾ ਪਿਆਰ ਕਰਦਾ ਵਾਂ। ਇਹ ਗੁਰਮੀਤ ਚੰਗੀ ਤਰ੍ਹਾਂ ਜਾਣਦੀ ਆ। ਗੁਰਮੀਤ ਤੋਂ ਬਗੈਰ ਮੈਂ ਪਲ ਵੀ ਨਹੀਂ ਰਹਿ ਸਕਦਾ। ਗੁਰਮੀਤ ਨੂੰ ਪਤਾ ਏ ਇਹ ਗੱਲ ਦਾ। ਬਾਕੀ ਜੇ ਗੁਰਮੀਤ ਨੇ ਮੈਨੂੰ ਤਲਾਕ ਦੇਣ ਦੀ ਸੋਚੀ ਹੋਈ ਨਾ, ਤੇ ਫੇਰ ਫਿਰ ਉਹ ਮਰੀ ਸਮਝੋ।